ਟੀਵੀ ਸੈਂਟਰ ਨੇੜੇ ਨਗਰ ਨਿਗਮ ਦੇ ਵਾਹਨ ਦੀ ਟੱਕਰ ਲੱਗਣ ਨਾਲ ਇੱਕ ਵਿਅਕਤੀ ਜ਼ਖਮੀ ਹੋ ਗਿਆ। ਇਸ ਘਟਨਾ ਦੇ ਵਿੱਚ ਪੀੜਿਤ ਦਾ ਪੈਰ ਪੂਰੀ ਤਰ੍ਹਾਂ ਦੇ ਨਾਲ ਜ਼ਖਮੀ ਹੋ ਗਿਆ। ਦੱਸਦੀ ਕਿ ਪੀੜਤ ਦੀ ਪਛਾਣ ਅਜੇ ਕੁਮਾਰ ਵਜੋਂ ਹੋਈ ਹੈ, ਜੋ ਕਿ ਨਿਊ ਰਸੀਲਾ ਨਗਰ ਬਸਤੀ ਦਾਨਿਸ਼ਮੰਦਾ ਦਾ ਰਹਿਣ ਵਾਲਾ ਹੈ। ਅਜੇ ਪੈਦਲ ਸੜਕ ਪਾਰ ਕਰ ਰਿਹਾ ਸੀ। ਇਸ ਦੌਰਾਨ ਉਸ ਨੂੰ ਰੋਂਗ ਸਾਈਡ ਆ ਰਹੇ ਇੱਕ ਨਗਰ ਨਿਗਮ ਦੇ ਟਰੱਕ ਨੇ ਟੱਕਰ ਮਾਰ ਦਿੱਤੀ। ਦੱਸਿਆ ਜਾ ਰਿਹਾ ਹੈ ਕਿ ਟਰੱਕ ਨੰਬਰ PB 08 DG 9741 ਗਲਤ ਦਿਸ਼ਾ ਤੋਂ ਆ ਰਿਹਾ ਸੀ। ਪੀੜਿਤ ਧੋਬੀ ਘਾਟ ਤੇ ਕੱਪੜੇ ਧੋਣ ਦਾ ਦੱਸਦੀ ਕਿ ਕੰਮ ਕਰਦਾ ਹੈ। ਲੋਕਾਂ ਅਨੁਸਾਰ ਪੀੜਤ ਦੇ ਪੈਰ ਦੀ ਹਾਲਤ ਇੰਨੀ ਗੰਭੀਰ ਸੀ ਕਿ ਹੱਡੀਆਂ ਸਾਫ਼ ਦਿਖਾਈ ਦੇ ਰਹੀਆਂ ਸਨ। ਲੋਕਾਂ ਨੇ ਦੱਸਿਆ ਕਿ ਸੜਕ ਬੰਦ ਹੋਣ ਕਾਰਨ ਵਾਹਨ ਗਲਤ ਦਿਸ਼ਾ ਤੋਂ ਆ ਰਹੇ ਸਨ, ਜਿਸ ਕਾਰਨ ਇਹ ਹਾਦਸਾ ਵਾਪਰਿਆ। ਫਿਲਹਾਲ ਜ਼ਖਮੀ ਅਜੇ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਡਾਕਟਰਾਂ ਵੱਲੋਂ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ।
ਭਾਜੀ, ਕੀ ਨਾਮ ਕੀ ਸੀ ਤੁਹਾਡਾ?
ਭਾਜੀ, ਮੇਰਾ ਨਾਮ ਅਜੇ ਆ।
ਕੀ ਗੱਲ ਕੀ ਹੋਈ ਭਾਜੀ ਅੱਜ?
ਗੱਲ ਭਾਜੀ ਇਸ ਤਰ੍ਹਾਂ ਹੈ ਕਿ ਅਸੀਂ ਧੋਬੀ ਘਾਟ ਅੰਦਰ ਕੰਮ ਕਰ ਰਹੇ ਸੀਗੇ ਤੇ ਸਾਡਾ ਬੰਦਾ ਇੱਕ ਅੰਦਰੋਂ ਮਾਲ ਲੈ ਕੇ ਫੁੱਟਬਾਲ ਚੌਂਕ ਤੋਂ ਘੁੰਮ ਕੇ ਇੱਧਰ ਨੂੰ ਜਾਣਾ ਸੀ।
ਜੀ।
ਉਹਨੇ ਮਾਲ ਲੈ ਕੇ ਨਕੋਦਰ ਚੌਂਕ ਵੱਲ ਨੂੰ ਜਾਣਾ ਸੀਗਾ। ਉਹਨੇ ਸਕੂਟਰ ਆਪਣਾ ਖੜਾ ਕੀਤਾ, ਉਹਨੇ ਉੱਥੇ ਸਾਈਡ ਤੇ ਖੜਾ ਕਰਕੇ ਉਹ ਸਕੂਟਰ ਇੱਥੇ ਪੈਦਲ ਖੜਾ ਸੀਗਾ। ਉਹ ਇਸ ਸਾਈਡ ਦੇਖ ਰਿਹਾ ਸੀਗਾ ਕਿ ਉਸ ਸਾਈਡ ਵੀ ਦੇਖ ਰਿਹਾ ਸੀਗਾ ਕਿ ਉੱਧਰੋਂ ਕੋਈ ਗੱਡੀ ਆ ਰਹੀ ਹੈ ਤੇ ਮੈਂ ਰੋਡ ਕ੍ਰੋਸ ਕਰਨਾ ਹੈਗਾ। ਰੋਡ ਕ੍ਰੋਸ ਕਰਨਾ ਸੀਗਾ। ਇੰਨੀ ਦੇਰ ਤੇ ਉੱਧਰੋਂ ਭਾਜੀ ਇਹ ਡਿੱਪਰ ਖੜਾ ਪਿੱਛੇ, ਇਹ ਡਿੱਪਰ ਆਇਆ ਉੱਧਰੋਂ ਭਾਜੀ, ਰੋਂਗ ਸਾਈਡ ਡਿੱਪਰ ਆਇਆ, ਬਹੁਤ ਤੇਜ਼ ਡਿੱਪਰ ਆਇਆ, ਜਿਹਦੇ ਵਿੱਚ ਮੁੰਡਾ ਸੀਗਾ, ਹਲਕੀ ਕੁ ਉਮਰ ਦਾ ਸੀਗਾ, ਜਿਹਦੇ ਕੋਲ ਲਾਇਸੈਂਸ ਵੀ ਨਹੀਂ ਸੀਗਾ ਔਰ ਫੋਨ ਕੰਨਾਂ ਨੂੰ ਉਹਦੇ ਲੱਗਾ ਹੋਇਆ ਸੀਗਾ ਤੇ ਉਹਨੇ ਲਿਆ ਕੇ ਸਿੱਧੇ ਉਹਦੇ ਪੈਰ 'ਤੇ ਚੜ੍ਹਾਤਾ।
ਜੀ।
ਉਹ ਜੇ ਉਹ ਨਾ ਡਿੱਗਦਾ ਤੇ ਮੇਰੇ ਖਿਆਲ ਨਾਲ ਉਹਦੀ ਛਾਤੀ ਚੜ੍ਹ ਜਾਣਾ ਸੀ ਸਰ ਡਿੱਪਰ ਪੂਰਾ ਉਹਦਾ।
ਉਹਦਾ ਪੈਰ ਵੀ ਖਤਮ ਹੋ ਗਿਆ ਵਾ।
ਉਹਦਾ ਪੈਰ ਖਤਮ ਹੋ ਗਿਆ ਪੈਰ ਉਹਦਾ। ਡਾਕਟਰ ਸਾਹਿਬ ਨੇ ਕਿਹਾ ਤਾਂ ਵੱਢਣਾ ਪੈਣਾ, ਸਿਵਲ ਹਸਪਤਾਲ ਵਾਲਿਆਂ ਨੇ ਕਿਹਾ ਵੱਢਣਾ ਪੈਣਾ ਪੈਰ ਸਰ ਉਹਦਾ। ਇਕੱਲਾ ਕਮਾਉਣ ਵਾਲਾ ਹੈ, ਬੱਚਾ ਪੜ੍ਹਦਾ ਹੈਗਾ, ਸਕੂਲ ਪੜ੍ਹਦਾ ਹੈਗਾ, ਨਾ ਹੀ ਇਹਦੇ ਘਰ 'ਚ ਕੋਈ ਕਮਾਉਣ ਵਾਲਾ ਹੈਗਾ। ਉਹੀ ਇਕੱਲਾ ਸੀਗਾ ਉਹਨਾਂ ਦੇ ਘਰ 'ਚ ਕਮਾਉਣ ਵਾਲਾ। ਮੰਮੀ ਹੈਗੇ ਆ, ਸਿਸਟਰ ਹੈਗੇ ਇਹਦੇ, ਹੋਰ ਘਰ 'ਚ ਕੋਈ ਹੈ ਨਹੀਂ ਗਏ। ਮਾੜੇ ਬੰਦੇ ਹੈਗੇ ਆ। ਅਸੀਂ ਸਿਰਫ ਇਹੀ ਚਾਹੁੰਦੇ ਹਾਂ, ਇਨਸਾਫ ਚਾਹੁੰਦੇ ਹਾਂ ਕਿ ਇਹਨਾਂ ਨਾਲ ਇਨਸਾਫ ਹੋਵੇ।
ਅਸੀਂ ਵੀ ਇਹ ਚਾਹੁੰਦੇ ਹਾਂ ਕਿ ਇਹਦਾ ਇਲਾਜ ਸਹੀ ਤਰੀਕੇ ਹੋ ਜਾਏ, ਵਧੀਆ ਹਸਪੀਟਲ ਦਾ ਇਲਾਜ ਹੋਵੇ। ਇਹਦੇ ਬਹਿਣ ਦਾ ਹੁਣ ਦੇਖੋ, ਕੰਮ ਤੋਂ ਤਾਂ ਗਿਆ ਉਹ, ਕੰਮ ਦਾ ਖਰਚਾ ਕੌਣ ਦਊਗਾ? ਜੇ ਕਿਸੇ ਵੀ ਨਗਰ ਪਾਲਿਕਾ ਦਾ ਕੋਈ ਬੰਦਾ ਇਹਦਾ ਥੱਲੇ ਆ ਜਾਂਦਾ, ਹੁਣ ਤੱਕ ਰੋਡ ਸ਼ਹਿਰ ਬੰਦ ਹੋ ਜਾਣਾ ਸੀ। ਇਹ ਪ੍ਰਸ਼ਾਸਨ ਨੂੰ ਇੱਥੇ ਆਉਣਾ ਚਾਹੀਦਾ, ਕੋਈ ਨਹੀਂ ਇੱਥੇ ਹਾਲੇ ਤੱਕ ਆਇਆ। ਮੁਲਾਜ਼ਮ ਬੜੀ ਮੁਸ਼ਕਲ ਨਾਲ ਦੋ ਪੁਲਿਸ ਵਾਲੇ ਆਏ ਆ।
1.5 ਘੰਟੇ ਬਾਅਦ।
1.5-2 ਘੰਟੇ ਲੱਗ ਗਏ ਸਾਨੂੰ। ਘੱਟੋ ਘੱਟ 12 ਤੋਂ 13 ਫੋਨ ਅਸੀਂ ਕੀਤੇ ਤਾਂ ਇੱਥੇ ਪੁਲਿਸ ਵਾਲੇ ਆਏ ਆ। ਇੰਨੀ ਦੇਰ ਤੱਕ ਕੋਈ ਨਹੀਂ ਇੱਥੇ ਪਹੁੰਚਿਆ।
ਜਿਹੜਾ ਮੌਕੇ ਦੇ ਉੱਤੇ ਡਰਾਈਵਰ ਸੀਗਾ, ਜਿਹਦੇ ਵੱਲੋਂ ਟਿੱਪਰ ਚਲਾਇਆ ਜਾ ਰਿਹਾ ਸੀਗਾ, ਉਹ ਇਸ ਸਮੇਂ ਕਿੱਥੇ ਹੈ? ਦੌੜ ਗਿਆ ਸੀ ਮੌਕੇ ਤੇ?
ਉਹ ਸਰ ਉਹਨਾਂ ਦੇ ਕੋਈ ਆਪਣਾ ਮੁਲਾਜ਼ਮ, ਕੋਈ ਆਪਣਾ ਕਾਰਪੋਰੇਸ਼ਨ ਦੇ ਯੂਨੀਅਨ ਦੇ ਪ੍ਰਧਾਨ ਸੀਗੇ ਕੋਈ, ਉਹ ਉਹਨੂੰ ਬਿਠਾ ਕੇ ਲੈ ਗਏ ਆ। ਉਹ ਕਹਿੰਦੇ ਅਸੀਂ ਇਲਾਜ ਕਰਾਵਾਂਗੇ, ਅਸੀਂ ਸਿਵਲ ਹਸਪੀਟਲ ਜਾ ਰਹੇ ਹਾਂ। ਉਹਨਾਂ ਨੇ ਇਹੀ ਕਿਹਾ ਕਿ ਅਸੀਂ ਭਾਜੀ ਤੁਹਾਡੇ ਨਾਲ ਖੜੇ ਆ, ਅਸੀਂ ਬੰਦੇ ਦਾ ਇਲਾਜ ਵੀ ਕਰਾਵਾਂਗੇ, ਅਸੀਂ ਸਿਵਲ ਹਸਪੀਟਲ ਵੀ, ਮਤਲਬ ਕਿ ਸਿਵਲ ਹਸਪੀਟਲ ਵੀ ਚੱਲੇ ਹਾਂ, ਅਸੀਂ ਜਾ ਕੇ ਉੱਥੇ ਇਲਾਜ ਕਰਾਵਾਂਗੇ। ਉਹ ਇੱਥੋਂ ਸਿਵਲ ਹਸਪੀਟਲ ਗਏ ਆ ਤੇ ਇੱਥੋਂ ਉਹਨਾਂ ਨੂੰ ਲੈ ਗਏ ਆ ਜੀ, ਮੁੰਡੇ ਨੂੰ ਵੀ ਲੈ ਗਏ ਆ।
ਜੋ ਗੱਲ ਪਤਾ ਲੱਗ ਰਹੀ, ਉਹ ਲੜਕਾ ਹੈਲਪਰ ਸੀਗਾ ਜਾਂ?
ਲੜਕਾ ਹੈਲਪਰ ਨਹੀਂ ਸੀਗਾ ਸਰ, ਟ੍ਰੇਨ ਸੀਗਾ।
ਭਾਜੀ, ਉਹ ਗੱਡੀ ਚਲਾ ਕੇ ਆਇਆ ਵਾ।
ਉਹ ਗੱਡੀ ਚਲਾ ਕੇ ਆਇਆ, ਉਹ ਡੇਲੀ ਗੱਡੀ ਚਲਾਉਂਦਾ। ਅਸੀਂ ਡੇਲੀ ਧੋਬੀ ਘਾਟ ਤੋਂ ਦੇਖੀਦਾ ਤੇ ਡੇਲੀ ਉਹ ਸਰ ਰੋਂਗ ਸਾਈਡ ਗੱਡੀ ਲੈ ਕੇ ਜਾਂਦਾ, ਡੇਲੀ ਡੇਲੀ ਦਾ ਕੰਮ ਸੀਗਾ।
ਕੋਈ ਇਹ ਨਹੀਂ ਕਿ ਨਵਾਂ ਆਇਆ। ਅਸੀਂ ਦੇਖੋ ਸਾਲੇ 30-40 ਸਾਲ ਹੋ ਗਏ ਸਾਨੂੰ ਧੋਬੀ ਘਾਟ ਤੇ ਕੰਮ ਕਰਦੇ ਸਰ।
ਜੀ ਜੀ
ਅਸੀਂ ਦੇਖੀਦਾ ਕਿਹੜਾ ਬੰਦਾ ਰੋਡ ਤੋਂ ਨਿਕਲ ਰਿਹਾ, ਕਿਹੜਾ ਨਹੀਂ ਨਿਕਲ ਰਿਹਾ, ਕਿਹੜਾ ਡਿੱਪਰ ਆ ਰਿਹਾ। ਉਹਨਾਂ ਦਾ ਬਿਆਨ ਹੈਗਾ ਜੀ ਕਿ ਰੋਡ ਉਸ ਸਾਈਡ ਬੰਦ ਸੀਗਾ, ਉਹ ਜਦ ਕਿ ਸਵੇਰ ਦਾ ਕੋਈ ਰੋਡ ਉਸ ਸਾਈਡ ਦਾ ਬੰਦ ਨਹੀਂ ਸੀਗਾ, ਰੋਡ ਚੱਲ ਰਿਹਾ ਸੀਗਾ।
ਭਾਜੀ, ਬੱਸਾਂ, ਟਰੱਕ ਸਭ ਉਸ ਸਾਈਡ ਜਾ ਰਹੇ ਆ।
ਬੱਸਾਂ, ਟਰੱਕ ਉਸ ਸਾਈਡ ਜਾ ਰਹੇ ਆ। ਅਗਰ ਰੋਂਗ ਸਾਈਡ ਸੀਗਾ ਤਾਂ ਕੱਲਾ ਇਹੀ ਗੱਡੀ ਡਿੱਪਰ ਇਹਦਾ, ਕੱਲਾ ਇਹਦਾ ਡਿੱਪਰ ਹੀ ਸੀਗਾ, ਮਤਲਬ ਕਿ ਰੋਂਗ ਸਾਈਡ ਆਇਆ।
ਭਾਈ, ਇਹ ਉਹਨਾਂ ਦਾ ਬੇਟਾ ਭਾਈ, ਇਹਦਾ ਬਿਆਨ।
ਬਾਕੀ ਜੇ ਰੋਡ ਬੰਦ ਸੀਗਾ ਤਾਂ ਬਾਕੀ ਗੱਡੀਆਂ ਕਿਉਂ ਨਹੀਂ ਰੋਂਗ ਸਾਈਡ ਆਈਆਂ ਸਰ? ਇਹਦਾ ਹੀ ਡਿੱਪਰ ਕਿਉਂ ਰੋਂਗ ਸਾਈਡ ਆਇਆ, ਮੈਨੂੰ ਇਹ ਦੱਸੋ। ਪਰ ਮੈਂ ਇਹ ਪੁੱਛਣਾ ਚਾਹੁੰਦਾ ਸਰ ਤੁਹਾਨੂੰ।
ਹਸਪੀਟਲ ਕੌਣ ਲੈ ਕੇ ਗਿਆ ਉਹ?
ਹਸਪੀਟਲ ਸਰ ਮੇਰਾ ਛੋਟਾ ਬ੍ਰਦਰ ਲੈ ਕੇ ਗਿਆ ਜਤਿਨ।
ਜੀ ਭਾਜੀ, ਕੀ ਨਾਮ ਕੀ ਜੀ ਤੁਹਾਡਾ?
ਮੇਰਾ ਨਾਮ ਜਤਿਨ ਹੈਗਾ ਭਾਜੀ।
ਜਿਹੜੇ ਇਸ ਹਾਦਸੇ ਦੇ ਵਿੱਚ ਜ਼ਖਮੀ ਹੋਏ ਆ, ਉਹ ਕੀ ਲੱਗਦੇ ਨੇ ਤੁਹਾਡੇ?
ਭਾਜੀ, ਆਪਾਂ ਇਕੱਠੇ ਹੀ ਕੰਮ ਕਰਦੇ ਆ ਇੱਕ ਜਗ੍ਹਾ ਤੇ, ਜਿੱਦਾਂ ਵਰਕਸ਼ਾਪ ਹੈਗੀ ਆ, ਸਾਰੇ ਇਕੱਠੇ ਹੀ ਕੰਮ ਕਰਦੇ ਆਪਾਂ।
ਜੀ, ਹੋਇਆ ਕੀ ਸੀਗਾ?
ਭਾਜੀ, ਉਹ ਉਧਰੋਂ ਦੀ ਨਾ, ਹਾਂਜੀ, ਬਸ ਇਹ ਉਹਦਾ ਸਕੂਟਰ ਖੜਾ ਵਾ ਤੇ ਸਕੂਟਰ ਤੇ ਹੀ ਲੈਣ ਆ ਰਿਹਾ ਸੀਗਾ ਉਹ ਆਪਣਾ, ਉਧਰੋਂ ਦੀ ਕ੍ਰੋਸ ਕਰ ਰਿਹਾ ਸੀ।
ਇਹ ਉਹਦੇ ਕੱਪੜੇ ਆ। ਆਹ ਉਹਦੇ ਕੱਪੜੇ ਆ ਜੀ, ਆਹ ਦੇਖੋ ਸਕੂਟਰ ਤੇ ਕੱਪੜੇ ਰੱਖੇ।
ਇਹ ਟਰੱਕ ਵਾਲਾ ਆਇਆ ਰੋਂਗ ਸਾਈਡ ਤੋਂ, ਇਹ ਉਧਰਲੀ ਸਾਈਡ ਦੇਖਦਾ ਪਿਆ ਸੀਗਾ, ਇੰਨੀ ਦੇਰ ਨੂੰ ਉਹਨੇ ਉਹਦੇ ਪੈਰ ਦੇ ਉੱਤੇ ਟਰੱਕ ਚੜਾ ਦਿੱਤਾ।
ਜੀ। ਲੱਤ ਡੈਮੇਜ?
ਡੈਮੇਜ, ਪੈਰ ਤਾਂ ਭਾਜੀ ਪੂਰਾ ਡੈਮੇਜ ਹੋ ਗਿਆ ਉਹਦਾ, ਪਰ ਮੁਸ਼ਕਿਲ ਆ, ਠੀਕ ਨਹੀਂ ਹੋਣਾ ਛੇਤੀ ਉਹ। ਉਹਦਾ ਹੱਡੀਆਂ ਟੁੱਟ ਹੀ ਗਈਆਂ ਪਿਆ। ਹਾਂਜੀ ਹਾਂਜੀ ਹਾਂਜੀ।
ਸਾਰੀਆਂ
ਜਿਹੜੇ ਮੌਕੇ ਦੇ ਉੱਤੇ ਸਿਵਲ ਹਸਪੀਟਲ ਦੇ ਵਿੱਚ ਲਿਜਾਇਆ ਗਿਆ ਉਹਨਾਂ ਨੂੰ, ਉੱਥੇ ਕੋਈ ਨਗਰ ਨਿਗਮ ਦਾ ਅਧਿਕਾਰੀ ਆਇਆ ਜਾਂ ਕੋਈ ਮੁਲਾਜ਼ਮ ਆਏ ਉੱਥੇ?
ਉਹਨਾਂ ਨੇ ਆਏ ਹੋਏ ਭਾਜੀ, ਹੁਣੇ ਉਹ ਗੱਲਬਾਤ ਕਰਦੇ ਪਏ ਆ, ਅਸੀਂ ਵੀ ਉੱਥੇ ਹੀ ਚੱਲੇ ਹੁਣ ਗੱਲਬਾਤ ਕਰਨ ਉਹਨਾਂ ਨਾਲ। ਉਹ ਕਹਿ ਰਹੇ ਆ ਕਿ ਚਲੋ ਕੋਈ ਨਹੀਂ, ਅਸੀਂ ਰੈਫਰ ਕਰਾ ਕੇ ਇਲਾਜ ਕਰਵਾ ਦਿੰਨੇ ਆ। ਬਾਕੀ ਪਰ ਜਿਹੜਾ ਬੰਦੇ ਦਾ ਭਾਜੀ ਕੰਮ ਦਾ ਵੀ ਨੁਕਸਾਨ ਹੋਇਆ ਵਾ, ਇੱਕ ਸਾਲ ਦੇ ਲਈ ਉਹ ਬੰਦਾ ਠੀਕ ਨਹੀਂ ਹੋਣਾ।
ਜੀ ਜੀ
ਜਿੰਨੀ ਦੇਰ ਨੂੰ ਉਹਦਾ ਘਰ ਦਾ ਖਰਚਾ ਕੌਣ ਚੱਕੂਗਾ ਭਾਜੀ? ਆਹ ਵੀ ਚੀਜ਼ ਦੇਖਣੀ ਹੈ ਨਾ।
ਬੰਦਾ ਠੀਕ ਵੀ ਚਲੋ ਮੰਨ ਲਿਆ ਕਿ ਇੱਕ ਸਾਲ ਬਾਅਦ ਉਹ ਠੀਕ ਵੀ ਹੋ ਜਾਊਗਾ, ਪਰ ਜਿਹੜੀ ਪੈਰ ਦੇ ਜਿਹੜੇ ਉਂਗਲਾਂ ਕੱਟੀਆਂ ਗਈਆਂ, ਉਹ ਚੀਜ਼ਾਂ ਤਾਂ ਨਹੀਂ ਦੁਬਾਰਾ ਆਉਣੀਆਂ।
ਠੀਕ ਵੀ ਉਹ ਭਾਜੀ ਠੀਕ ਉਹ ਨਹੀਂ ਬੰਨੀ, ਉਹ ਆਣੀ ਹੀ ਨਹੀਂ ਦੁਬਾਰਾ। ਪੈਰ ਤਾਂ ਹਮੇਸ਼ਾ ਲਈ ਉਹਦਾ ਖਰਾਬ ਹੋ ਚੁੱਕਾ ਹੋਇਆ ਵਾ।
ਅੱਜ ਤਾਂ ਚਲੋ ਪੈਰ ਡੈਮੇਜ ਹੋਇਆ, ਕੱਲ ਹੋ ਸਕਦਾ ਸੀਗਾ ਕਿ ਕੋਈ ਸੜਕ ਦੇ ਉੱਤੇ,
ਬਾਕੀ ਹੋ ਸਕਦਾ ਉਹਦੇ ਉੱਤੇ ਚੜ ਜਾਂਦਾ ਤਾਂ ਉਹ ਤਾਂ ਬੰਦਾ ਮਰ ਗਿਆ ਸੀਗਾ ਭਾਜੀ। ਹੁਣ ਇਹ ਪਤਾ ਨਹੀਂ ਕਿੱਦਾਂ ਡਰਾਈਵਰ ਕਿੱਦਾਂ ਕਿਹਨੂੰ ਗੱਡੀ ਦਿੱਤੀ ਹੋਈ ਚਲਾਉਣ ਨੂੰ, ਇੱਦਾਂ ਜਿੱਦਾਂ ਰੋਂਗ ਸਾਈਡ ਤੋਂ ਇੰਨੀ ਤੇਜ਼ ਲੈ ਕੇ ਆ ਰਹੀ ਹੈ ਗੱਡੀ ਇਹ।
ਕੀ ਲੱਗਦਾ ਨਹੀਂ ਕਿ ਬਹੁਤ ਵੱਡੀ ਲਾਪਰਵਾਹੀ ਹੈ?
ਹੈਗੀ ਹੈ ਭਾਜੀ, ਇਹ ਕਾਰਪੋਰੇਸ਼ਨ ਨੂੰ ਦੇਖਣਾ ਚਾਹੀਦਾ ਵਾ ਹੁਣ।
ਕੀ ਤੁਹਾਡਾ?
ਆ ਮੋਟਰਸਾਈਕਲ ਸਾਈਡ ਤੇ ਬੜਾ ਇੱਥੇ ਕਰ
ਐਸਆਈ ਚੰਦਰ ਸ਼ੇਖਰ।
ਸਰ, ਕੀ ਸੂਚਨਾ ਮਿਲੀ ਸੀਗੀ?
ਮੋਟਰਸਾਈਕਲ।
ਸੂਚਨਾ 112 ਦੀ ਕਾਲ ਆਈ ਸਾਨੂੰ ਵੀ ਧੋਬੀ ਘਾਟ ਦੇ ਸਾਹਮਣੇ ਐਕਸੀਡੈਂਟ ਹੋਇਆ ਟਿੱਪਰ ਦਾ ਤਾਂ ਸਕੂਟਰ ਦਾ।
ਜੀ। ਅੱਛਾ ਜੀ।
ਮੁੰਡਾ ਹੈਗਾ ਇੱਥੇ ਧੋਬੀ ਘਾਟ ਤੋਂ ਕੱਪੜੇ ਲੈ ਕੇ ਜਾ ਰਿਹਾ ਸੀ ਕਿਤੇ ਆਪਣੇ ਦੇਣ ਵਾਸਤੇ। ਇਹ ਟਿੱਪਰ ਆ ਰਿਹਾ ਰੋਂਗ ਸਾਈਡ ਤੇ ਉਹਨਾਂ ਦਾ ਪੈਰ ਜਿਹੜਾ ਨਾ ਥੱਲੇ ਆ ਗਿਆ ਮੂਹਰਲੇ ਚੱਕੇ ਦੇ ਥੱਲੇ, ਤੇ ਮੌਕੇ ਤੇ ਉਹਨੂੰ ਲੈ ਗਏ ਮੁੰਡੇ ਨੂੰ ਹਸਪੀਟਲ, ਸਿਵਲ ਹਸਪੀਟਲ ਲੈ ਗਏ ਆ।
ਜੀ।
ਉਹ ਜਿਹੜਾ ਟਰੱਕ ਵਾਲਾ ਮੁੰਡਾ, ਉਹ ਵੀ ਹੈਲਪਰ ਕਹਿੰਦੇ ਚਲਾਉਣ ਡਿਆ, ਕੋਈ ਲਾਇਸੈਂਸ ਵਗੈਰਾ ਹੈ ਨਹੀਂ ਉਹਦੇ ਕੋਲ।
ਜਿਹੜਾ ਡਰਾਈਵਰ ਸੀ ਫੜਿਆ ਗਿਆ ਕਿ ਦੌੜ ਗਿਆ?
ਉਹ ਫੜ ਲਿਆ ਹੈਗਾ, ਨਾਲ ਹੀ ਲੈ ਗਏ ਉਹਨੂੰ ਨਾਲ ਹੀ।
ਅੱਛਾ, ਉਹਨਾਂ ਲਾਇਸੈਂਸ ਵਗੈਰਾ ਹੈਗਾ ਉਹਦੇ ਕੋਲ?
ਉਹਦੇ ਕਾਰਪੋਰੇਸ਼ਨ ਵਾਲੇ ਬੰਦੇ ਆ ਸਾਡੇ ਆਉਣ ਤੋਂ ਪਹਿਲਾਂ ਆਏ ਸੀਗੇ ਉਹ।
ਅੱਛਾ।
ਤੇ ਸਿਵਲ ਹਸਪੀਟਲ ਆ, ਬਾਕੀ ਡਿਊਟੀ ਅਫਸਰ ਨੂੰ ਬੁਲਾ ਲਿਆ ਮੌਕੇ ਤੇ, ਜੋ ਵੀ ਬਣਦੀ ਕਾਰਵਾਈ ਕਰਾਂਗੇ ਆਪਾਂ, ਪਰਚਾ ਬਣਦਾ ਪਰਚਾ ਕਰਾਂਗੇ।
ਜਿਹੜਾ ਬੰਦਾ ਜਿਹਦਾ ਐਕਸੀਡੈਂਟ ਹੋਇਆ, ਉਹ ਬੰਦਾ ਠੀਕ ਹੈ ਜੀ?
ਉਹ ਠੀਕ ਆ, ਉਦਾਂ ਤਾਂ ਠੀਕ ਆ, ਪਰ ਉਹਦੇ ਪੈਰ ਦੀ ਹਾਲਤ ਬਹੁਤ ਕੰਡੀਸ਼ਨ ਮਾੜੀ ਆ।
ਅੱਛਾ।
ਹਾਂ, ਪੈਰ ਬਿਲਕੁਲ ਥੱਲੇ ਆ ਗਿਆ ਨਾ, ਵੱਢਿਆ ਗਿਆ ਪੈਰ ਉਹਦਾ, ਕਾਫੀ ਨੁਕਸਾਨ ਪੈਰ ਦਾ ਹੋ ਗਿਆ।
ਲੱਗਦਾ ਨਹੀਂ ਕਿਤੇ ਨਾ ਕਿਤੇ ਬਹੁਤ ਵੱਡੀ ਅਣਗਹਿਲੀ ਹੈ ਕਿ ਇੱਕ ਹੈਲਪਰ ਨੂੰ ਟਰੱਕ ਫੜਾ ਦਿੱਤਾ?
ਜ਼ਿਆਦਾ ਅਣਗਹਿਲੀ, ਬਹੁਤ ਬਹੁਤ ਜ਼ਿਆਦਾ ਵੱਡੀ ਅਣਗਹਿਲੀ ਆ। ਐਡੀ ਗੱਡੀ ਪਹਿਲੀ ਗੱਲ ਤਾਂ ਰੋਂਗ ਸਾਈਡ ਲਿਆਉਣ ਦਾ ਫਾਇਦਾ ਹੀ ਨਹੀਂਗਾ। ਜੇ ਕੋਈ ਲਾਇਸੈਂਸ ਨਹੀਂ ਉਹਦੇ ਕੋਲ ਹੈਗਾ, ਕੋਈ ਕਾਗਜ਼ ਪੱਤਰ ਨਹੀਂ ਹੈਗੇ, ਵੀ ਛੋਟੀ ਉਮਰ ਦਾ ਬੱਚਾ ਆ, ਨਹੀਂ ਚਲਾਉਣੀ ਚਾਹੀਦੀ, ਗਲਤ ਆ, ਰੋਂਗ ਆ।
ਜੀ।
ਕਿੰਨੀ ਕੁ ਉਮਰ ਸੀ ਜਿਹਨੂੰ ਡੈਥ?
ਮੈਨੂੰ ਮਿਲਿਆ ਨਹੀਂਗਾ, ਕਹਿੰਦੇ ਛੋਟਾ ਜਿਹਾ ਮੁੰਡਾ ਦੱਸਦੇ ਹੋਊਗਾ 18 18 ਸਾਲ ਦਾ, 17 18 ਸਾਲ ਦਾ ਹੋਊਗਾ ਜੀ, ਪਰ ਮੈਂ ਦੇਖਿਆ ਨਹੀਂਗਾ, ਮੇਰੇ ਆਉਣ ਤੋਂ ਪਹਿਲਾਂ ਲੈ ਗਏ ਸੀ ਉਹਨਾਂ ਨੂੰ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਕਾਰਵਾਈ ਤਾਂ ਜੋ ਪਰਚਾ ਬਣਦਾ ਬਣਾ ਦਵਾਂਗੇ ਜੀ ਆਪਾਂ।